ਵੀਨਾ ਵਰਮਾ ਜੀ ਦੀ ਕਹਾਣੀ ਗੋਲੇ ਕਬੂਤਰ। ਸ਼ਾਇਦ 15 ਵਰ੍ਹਿਆਂ ਬਾਅਦ ਮਿਲਿਆ ਸੀ ਉਹ ਉਹਨੂੰ। ਸ਼ਕਲ ਕਾਫ਼ੀ ਬਦਲ ਗਈ ਸੀ ਉਹਦੀ। ਹੁਣ ਉਹ ਮੁੰਡੇ ਤੋਂ ਮਰਦ ਬਣ ਚੁੱਕਿਆ ਸੀ। ਉਹਦੀਆਂ ਅੱਖਾਂ 'ਚ ਕੱਚੀ ਜਿਹੀ ਸ਼ਰਮ ਦੀ ਥਾਂ ਤਿਰਛੀ ਜਿਹੀ ਝਾਕਣੀ ਆ ਗਈ ਸੀ। ਨਾ ਹੁਣ ਉਹ ਗੱਲ ਕਰਦਾ ਥੱਕਦਾ ਸੀ ਤੇ ਨਾ ਹੁਣ ਉਹਦੀ ਜ਼ਬਾਨ ਥਰਥਰਾਉਂਦੀ ਸੀ। ਹੁਣ ਬਿਲਕੁਲ ਬਦਲ ਗਿਆ ਜਾਪਦਾ ਸੀ। ਕਿਸੇ ਹੰਢੇ ਹੋਏ ਵਪਾਰੀ ਵਾਂਗ ਗੱਲਾਂ ਕਰ ਰਿਹਾ ਸੀ ਉਹ। ਪਦਮਨੀ ਨੂੰ ਹੌਲੀ-ਹੌਲੀ ਸਭ ਯਾਦ ਆ ਗਿਆ ਸੀ। ਯਾਦ ਆ ਰਿਹਾ ਸੀ ਕਿ ਉਹਨੂੰ ਜੇਲ੍ਹ ਦੀ ਕਾਲ ਕੋਠੜੀ 'ਚ ਬੰਦ ਉਹਦੇ ਸਾਹਮਣੇ ਬੈਠਾ ਇੱਕ ਖੂੰਖਾਰ ਅਪਰਾਧੀ 15 ਸਾਲ ਪਹਿਲਾਂ ਉਸ ਕੋਲ ਆਪਣਾ ਕੇਸ ਲੈ ਕੇ ਆਇਆ ਸੀ। ਨਵਾਂ-ਨਵਾਂ ਇੰਡੀਆ ਤੋਂ ਆਇਆ ਸੀ ਤੇ ਪੰਜਾਬ ਦੀ ਮਿੱਟੀ ਦੀ ਮਹਿਕ ਹਾਲੇ ਤੱਕ ਉਹਦੇ ਵਜੂਦ 'ਚੋਂ ਆ ਰਹੀ ਸੀ। ਲਾਅ ਫਰਮ ਓਕ ਐਂਡ ਕਰੁੱਕ, ਜਿੱਥੇ ਉਹਨੇ ਪ੍ਰੈਕਟਿਸ ਸ਼ੁਰੂ ਕੀਤੀ ਸੀ, ਉੱਥੇ ਅਜਿਹੇ ਹਜ਼ਾਰਾਂ ਹੀ ਕੇਸ ਆਉਂਦੇ ਸੀ। ਪੋਲੀਟੀਕਲ ਅਸਾਈਲਮ ਦੇ ਲਾਅ ਫਰਮ ਇਮੀਗ੍ਰੇਸ਼ਨ ਦੇ ਕੇਸ ਲੜਨ ਤੇ ਸਲਾਹ-ਮਸ਼ਵਰਾ ਦੇਣ 'ਚ ਮੰਨੀ-ਪਰਵੰਨੀ ਸੀ। ਪੱਲਿਓਂ ਪੈਸੇ ਖਰਚ ਕੇ ਲੀਗਲ ਏਡ ਲੈ ਕੇ ਮੁਕੱਦਮੇ ਲੜਨ ਵਾਲਿਆਂ ਦੀ ਕੋਈ ਕਮੀ ਨਹੀਂ ਸੀ। ਉਹਦੀ ਫਰਮ ਦੇ ਵਕੀਲ 24 ਘੰਟੇ ਜਨਤਾ ਦੀ ਸੇਵਾ ਲਈ ਹਾਜ਼ਰ ਰਹਿੰਦੇ ਸਨ। ਖ਼ਾਸਕਰ ਪਦਮਨੀ ਨੂੰ ਇਸ ਕੰਮ ਲਈ ਮਾਹਿਰ ਸਮਝਿਆ ਜਾਂਦਾ ਸੀ। ਏਸ਼ੀਅਨ ਜ਼ਬਾਨਾਂ ਆਉਣ ਕਾਰਨ ਉਹਨੂੰ ਦੋਭਾਸ਼ੀ ਦੀ ਲੋੜ ਨਹੀਂ ਪੈਂਦੀ ਸੀ। ਉਹ ਸਿੱਧੀ ਕਲਾਇੰਟਸ ਨਾਲ ਗੱਲ ਕਰਦੀ ਤੇ ਇੱਕ ਘੰਟੇ 'ਚ ਕੇਸ ਤਿਆਰ ਕਰ ਦਿੰਦੀ। ਉਹਦੀ ਫਰਮ ਦੇ ਮਾਲਕ ਉਹ ਤੋਂ ਬਹੁਤ ਖੁਸ਼ ਸੀ। ਪਦਮਨੀ ਬਾਰੇ ਤਾਂ ਮਸ਼ਹੂਰ ਸੀ ਕਿ ਉਹ ਕਈ ਵਾਰ ਡਿਪੋਰਟ ਹੋ ਰਹੇ ਪ੍ਰਵਾਸੀਆਂ ਨੂੰ ਏਅਰਪੋਰਟ ਤੋਂ ਜਾ ਕੇ ਛੁਡਵਾ ਲਿਆਈ ਸੀ। ਕੇਸਾਂ ਦੇ ਸਿਲਸਿਲੇ 'ਚ ਕਈ ਵਾਰ ਉਹਨੂੰ ਯੂਰਪ ਦੇ ਚੱਕਰ ਲਗਾਉਣੇ ਪੈਂਦੇ ਸੀ। ਆਪਣੇ ਕੰਮ 'ਚ ਨਿਪੁੰਨ ਸੀ ਉਹ ਤੇ ਕਦੇ ਕੇਸ ਨਹੀਂ ਹਾਰੀ ਸੀ। ਇਸ ਬੰਦੇ ਤੋਂ ਵੀ ਉਹਦੀ ਫਰਮ ਨੇ ਮੋਟੀ ਫੀਸ ਲਈ ਸੀ ਤੇ ਰਾਜਨੀਤਿਕ ਸ਼ਰਨ ਲੈਣ ਦਾ ਕੇਸ ਹੋਮ ਆਫ਼ਿਸ ਕੋਲ ਭੇਜ ਦਿੱਤਾ ਸੀ। "ਤੇਰੀ ਬੈਕਗਰਾਊਂਡ ਕੀ ਐ?" ਪਦਮਨੀ ਨੇ ਉਦੋਂ ਉਹ ਤੋਂ ਪੁੱਛਿਆ ਸੀ। "ਜੀ, ਮੈਂ ਕੁਝ ਸਮਝਿਆ ਨਹੀਂ," ਉਹ ਬੌਂਦਲਿਆ ਜਿਹਾ ਸੀ। "ਤੇਰੀ ਕਹਾਣੀ ਕੀ ਐ? ਤੂੰ ਕਿੱਥੋਂ, ਕਿਉਂ ਆਇਆਂ?" ਪਦਮਨੀ ਨੇ ਸਵਾਲ ਖੋਲ੍ਹਿਆ। "ਮੇਰੇ ਨਾਲ ਦੇ ਕਈ ਮੁੰਡੇ ਇੱਥੇ ਆਏ ਹੋਏ ਨੇ। ਮੈਂ ਸੋਚਿਆ ਮੈਂ ਵੀ ਕਿਸਮਤ ਅਜ਼ਮਾ ਲਵਾਂ," ਉਹਨੇ ਦੱਸਿਆ। "ਇੱਥੇ ਕਿਵੇਂ ਪਹੁੰਚਿਆ ਤੂੰ?" ਉਹਨੇ ਪੁੱਛਿਆ। "ਏਜੰਟ ਨੂੰ 5 ਲੱਖ ਦੇ ਕੇ," ਉਹਨੇ ਦੱਸਿਆ। "ਇੱਥੇ ਪੋਲੀਟੀਕਲ ਅਸਾਈਲਮ ਕਿਉਂ ਲੈਣੀ ਚਾਹੁੰਦਾਂ?" ਪਦਮਨੀ ਨੇ ਪੁੱਛਿਆ। "ਜੀ, ਸਾਰੇ ਹੀ ਲੈਂਦੇ ਆ," ਉਹ ਝਿਜਕਦਾ ਜਿਹਾ ਬੋਲਿਆ। "ਇਸ ਬੇਸ 'ਤੇ ਤੈਨੂੰ ਅਸਾਈਲਮ ਨਹੀਂ ਮਿਲੇਗਾ। ਹੋਮ ਆਫ਼ਿਸ ਤੇਰਾ ਕੇਸ 2 ਦਿਨ 'ਚ ਰੱਦ ਕਰ ਦਏਗਾ।" ਪਦਮਨੀ ਨੇ ਉਹਦੀਆਂ ਅੱਖਾਂ 'ਚ ਸਿੱਧਾ ਦੇਖਿਆ। "ਫਿਰ ਮੈਂ ਕੀ ਕਰਾਂ?" ਉਹ ਘਬਰਾ ਗਿਆ। "ਜੋ ਬਾਕੀ ਲੋਕ ਕਰਦੇ ਨੇ," ਉਹ ਬੋਲੀ। "ਬਾਕੀ ਮੁੰਡਿਆਂ ਨੇ ਤਾਂ ਇਹੀ ਕਿਹਾ ਵੀ ਪੰਜਾਬ ਦੇ ਹਾਲਾਤ ਖ਼ਰਾਬ ਹੋਣ ਕਾਰਨ ਪੁਲਿਸ ਸਾਡੇ ਪਿੱਛੇ ਪਈ ਹੋਈ ਐ। ਜਾਂ ਕਈਆਂ ਨੇ ਲਿਖਵਾਇਆ ਵੀ ਅੱਤਵਾਦੀ ਟਿਕਣ ਨਹੀਂ ਦਿੰਦੇ," ਉਹਨੇ ਹੌਲੀ ਜਿਹੇ ਦੱਸਿਆ। "ਤੇਰੀ ਕੀ ਸਲਾਹ ਹੈ?" ਪਦਮਨੀ ਮੁਸਕਰਾਈ। "ਲਿਖਾਉਣਾ ਤਾਂ ਮੈਂ ਵੀ ਇਹੀ ਹੈ, ਪਰ ਮੈਂ ਸੋਚਿਆ ਘੱਟੋ-ਘੱਟ ਤੁਹਾਨੂੰ ਤਾਂ ਸੱਚ ਦੱਸ ਦੇਵਾਂ।" ਉਹਦੇ ਚਿਹਰੇ ਦਾ ਭੈਅ ਕੁਝ ਘਟਿਆ ਸੀ। "ਠੀਕ ਐ, ਆਪਾਂ ਤੇਰਾ ਕੇਸ ਤਿਆਰ ਕਰਦੇ ਆਂ," ਆਖ ਕੇ ਪਦਮਨੀ ਨੇ ਕਾਗਜ਼ੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ। "ਮੈਡਮ, ਮੈਂ ਪੱਕਾ ਹੋ ਜੂੰਗਾ?" ਉਹਨੇ ਕਿਸੇ ਬੱਚੇ ਵਾਂਗ ਪੁੱਛਿਆ ਸੀ। "ਉਮੀਦ ਤਾਂ ਹੈ, ਦੇਖਦੇ ਆਂ।"
ਕੇਸ ਚੱਲਦਿਆਂ ਕੁਝ ਸਮਾਂ ਲੱਗੇਗਾ," ਪਦਮਨੀ ਨੇ ਸਮਝਾਇਆ। "ਜੇ ਨਾ ਗੱਲ ਬਣੀ ਫੇਰ?" ਉਹ ਪੂਰੀ ਤਸੱਲੀ ਚਾਹੁੰਦਾ ਸੀ। "ਫਿਰ ਤੂੰ ਅਪੀਲ ਕਰ ਸਕਦਾਂ।" ਪਦਮਨੀ ਨੇ ਉਹਨੂੰ ਇਮੀਗ੍ਰੇਸ਼ਨ ਬਾਰੇ ਵਿਸਥਾਰ 'ਚ ਸਮਝਾਇਆ। ਉਸ ਦਿਨ ਤੋਂ ਬਾਅਦ ਉਹ ਅੱਜ ਉਹਨੂੰ ਮਿਲਿਆ ਸੀ। ਇੱਕ ਵਾਰੀ ਕੇਸ ਕਰਨ ਤੋਂ ਬਾਅਦ ਉਹ ਮੁੜ ਕੇ ਨਹੀਂ ਆਇਆ ਸੀ ਤੇ ਅੱਜ ਜੇਲ੍ਹ ਦੀ ਸੈੱਲ 'ਚ ਉਹਨੂੰ ਦੇਖ ਕੇ ਪਦਮਨੀ ਨੂੰ ਕਾਫ਼ੀ ਹੈਰਾਨੀ ਹੋਈ ਸੀ। "ਤੈਨੂੰ ਯਾਦ ਆ, ਆਪਾਂ ਪਹਿਲਾਂ ਵੀ ਇੱਕ ਵਾਰ ਮਿਲ ਚੁੱਕੇ ਆਂ?" ਪਦਮਨੀ ਨੇ ਉਹਨੂੰ ਚੇਤੇ ਕਰਵਾਇਆ। "ਕਦੋਂ?" ਉਹਨੇ ਦਿਮਾਗ਼ 'ਤੇ ਬੋਝ ਪਾਇਆ, ਪਰ ਯਾਦ ਨਾ ਕਰ ਸਕਿਆ। "ਜਦੋਂ ਤੂੰ ਇੰਡੀਆ ਤੋਂ ਨਵਾਂ-ਨਵਾਂ ਆਇਆ ਸੀ। ਪੋਲੀਟੀਕਲ ਅਸਾਈਲਮ ਦਾ ਕੇਸ ਕਰਨ ਮੇਰੀ ਫਰਮ ਕੋਲ ਪਹੁੰਚਿਆ ਸੀ। ਉਦੋਂ ਮੈਂ ਤੇਰਾ ਕੇਸ ਲਿਆ ਸੀ।" ਪਦਮਨੀ ਨੇ ਜਿਵੇਂ ਜ਼ਿੰਦਗੀ ਦੀ ਰੀਲ ਪੁੱਠੀ ਘੁਮਾਈ। "ਓ, ਮੈਡਮ ਤੁਸੀਂ?" ਉਹਨੂੰ ਜਿਵੇਂ ਅਚਾਨਕ ਕੋਈ ਭੁੱਲੀ-ਵਿਸਰੀ ਯਾਦ ਆਈ। "ਹਾਂ, ਮੈਂ ਪਦਮਨੀ।" ਉਹ ਮੁਸਕਰਾਈ। "ਓ ਮੈਡਮ, ਦੇਖੋ ਕਿਸਮਤ ਦੇ ਰੰਗ, ਇੰਨੇ ਸਾਲਾਂ ਬਾਅਦ ਫਿਰ ਮੈਂ ਤੁਹਾਡੇ ਕੋਲ ਹਾਜ਼ਰ ਹਾਂ, ਇੱਕ ਅਪਰਾਧੀ ਦੇ ਰੂਪ 'ਚ।" ਉਹਦੀਆਂ ਅੱਖਾਂ ਸਿੱਲ੍ਹੀਆਂ ਹੋ ਗਈਆਂ। "ਤੇ ਤੂੰ ਇੱਥੇ ਕਿਵੇਂ ਪਹੁੰਚ ਗਿਆ?" ਪਦਮਨੀ ਨੂੰ ਭਾਵੇਂ ਉਹਦੇ ਇਹ ਕੇਸ ਦਾ ਪਤਾ ਸੀ, ਪਰ ਫਿਰ ਵੀ ਉਹ ਉਹਦੇ ਮੂੰਹੋਂ ਸੁਣਨਾ ਚਾਹੁੰਦੀ ਸੀ। "ਇਹ ਬਹੁਤ ਲੰਬੀ ਕਹਾਣੀ ਹੈ ਮੈਡਮ।" ਉਹਨੇ ਹਉਕਾ ਲਿਆ। ਉਹ ਵੀ ਚੁੱਪ ਕਰੀ ਰਹੀ। "ਮੈਂ ਤੁਹਾਨੂੰ ਕਿੰਨਾ ਕੁ ਸੱਚ ਦੱਸਾਂ?" ਉਹ ਕੁਝ ਦੇਰ ਸੋਚ ਕੇ ਬੋਲਿਆ। "ਜਿੰਨਾ ਸੱਚ ਤੂੰ ਕਈ ਸਾਲ ਪਹਿਲਾਂ ਬੋਲਿਆ ਸੀ। ਜਿੰਨਾ ਸੱਚ ਤੂੰ ਮੈਨੂੰ ਦੱਸੇਂਗਾ, ਓਨੀ ਜ਼ਿਆਦਾ ਮੈਂ ਤੇਰੀ ਹੈਲਪ ਕਰ ਸਕਾਂਗੀ।" ਪਦਮਨੀ ਨੇ ਹੌਲੀ ਜਿਹੀ ਕਿਹਾ ਤੇ ਉਹ ਕਾਲ ਕੋਠੜੀ ਦੀਆਂ ਕੰਧਾਂ ਵੱਲ ਦੇਖਣ ਲੱਗ ਪਿਆ। ਨਜ਼ਰਾਂ ਸੁੰਨੀਆਂ ਹੋ ਗਈਆਂ ਉਹਦੀਆਂ, ਕਿਤੇ ਦੂਰ ਗੁਆਚ ਗਿਆ। ਇੱਕ ਹਉਕਾ ਲਿਆ ਉਹਨੇ ਤੇ ਸਿਰ ਪਿੱਛੇ ਕੰਧ ਨਾਲ ਟਿਕਾ ਲਿਆ। "ਤੁਹਾਨੂੰ ਸ਼ਾਇਦ ਯਾਦ ਹੋਣਾ ਏ, ਮੈਂ ਜਦੋਂ ਤੁਹਾਡੇ ਕੋਲ ਆਇਆ ਸੀ ਤਾਂ ਮੇਰਾ ਨਾਮ ਰਣਜੀਤ ਸਿੰਘ ਸੀ। ਮੈਂ ਪੱਗ ਬੰਨ੍ਹੀ ਹੁੰਦੀ ਸੀ। ਹੁਣ ਮੇਰਾ ਨਾਮ ਰਣਦੀਪ ਕੁਮਾਰ ਹੈ ਤੇ ਮੇਰੇ ਕੇਸ ਕੱਟੇ ਹੋਏ ਨੇ। ਰਣਜੀਤ ਤੋਂ ਰਣਦੀਪ ਬਣਨ ਦੇ ਲੰਬੇ ਸਫ਼ਰ 'ਚ ਜੋ ਕੁਝ ਮੇਰੇ ਨਾਲ ਵਾਪਰਿਆ, ਉਹ ਬਹੁਤ ਲੰਬੀ ਕਹਾਣੀ ਏ। ਸ਼ਾਇਦ ਤੁਹਾਡੇ ਕੋਲ ਇੰਨਾ ਵਕਤ ਨਾ ਹੋਵੇ।" ਉਹ ਬੋਲਿਆ। "ਤੂੰ ਮੇਰੇ ਵਕਤ ਦੀ ਫ਼ਿਕਰ ਨਾ ਕਰ। ਜੋ ਵੀ ਤੇਰੇ ਮਨ 'ਚ ਹੈ, ਤੂੰ ਮੈਨੂੰ ਡਿਟੇਲ 'ਚ ਦੱਸ।" ਪਦਮਨੀ ਨੇ ਉਹਨੂੰ ਧਰਵਾਸ ਦਿੱਤਾ। "ਤੁਹਾਡੇ ਕੋਲ ਪੋਲੀਟੀਕਲ ਅਸਾਈਲਮ ਦਾ ਕੇਸ ਦਰਜ ਕਰਨ ਤੋਂ ਬਾਅਦ ਮੈਂ ਟਿਕ ਕੇ ਨਹੀਂ ਬੈਠਿਆ। ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਸਮਝਾਇਆ ਵੀ ਕੋਈ ਬ੍ਰਿਟਿਸ਼ ਕੁੜੀ ਲੱਭ ਕੇ ਵਿਆਹ ਕਰਵਾ ਕੇ ਪੱਕਾ ਹੋ ਜਾ। ਮੇਰੇ ਰਿਸ਼ਤੇਦਾਰਾਂ ਨੇ ਮਦਦ ਕੀਤੀ, ਪਰ ਬ੍ਰਿਟਿਸ਼ ਕੁੜੀਆਂ ਦੇ ਨਖ਼ਰੇ ਬਹੁਤ ਉੱਚੇ ਸੀ, ਕੋਈ ਨਹੀਂ ਮੰਨੀ। ਹਾਰ ਕੇ ਮੈਂ ਇੱਕ ਮੈਰਿਜ ਬਿਊਰੋ ਦਾ ਮੈਂਬਰ ਬਣ ਗਿਆ। ਲਿਖ ਦਿੱਤਾ ਕਿ ਤਲਾਕਸ਼ੁਦਾ, ਵਿਧਵਾ ਤੇ ਬੱਚੇ ਵਾਲੀ ਨਾਲ ਵੀ ਗੱਲ ਬਣ ਸਕਦੀ ਹੈ। ਪਰ ਕਿੱਥੇ, ਅਖ਼ਬਾਰਾਂ 'ਚ ਵੀ ਇਸ਼ਤਿਹਾਰ ਦਿੱਤੇ। ਮਤਲਬ ਮੈਟਰੀਮੋਨੀਅਲ ਕਢਵਾਏ, ਪਰ ਗੱਲ ਨਾ ਬਣੀ। ਮੈਂ ਚਾਹੁੰਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਪੱਕਾ ਹੋ ਜਾਵਾਂ। 3-4 ਸਾਲ ਮੈਂ ਏਦਾਂ ਹੀ ਛੁਪ-ਛੁਪਾ ਕੇ, ਚੋਰੀਓਂ।
ਹੀ ਬਿਲਡਰਾਂ ਨਾਲ ਕੰਮ ਕਰਕੇ ਕੱਢੇ ਤੇ ਆਪਣਾ ਢਿੱਡ ਬੰਨ੍ਹ ਕੇ ਕੁਝ ਪੈਸੇ ਮੈਂ ਜੋੜ ਵੀ ਲਏ ਕਿ ਇੱਕ ਦਿਨ ਵਿਆਹ ਕਰਵਾ ਕੇ ਆਪਣਾ ਘਰ ਵਸਾ ਲਵਾਂਗਾ। ਇਸ ਮੁਲਕ 'ਚ ਕਿਹੜਾ ਕੋਈ ਮੇਰਾ ਹਮਦਰਦ ਬੈਠਾ ਸੀ ਜੋ ਮੇਰੀ ਮਦਦ ਕਰਦਾ। ਆਖ਼ਰ ਰਿਸ਼ਤੇਦਾਰਾਂ ਨੇ ਇੱਕ ਕੁੜੀ ਮੇਰੇ ਲਈ ਲੱਭੀ ਤੇ ਫੇਰ ਜ਼ੋਰ ਪਵਾ ਕੇ ਰਿਸ਼ਤਾ ਕਰਵਾ ਤਾ। ਕੁੜੀ ਦਾ ਪਿਓ ਨਹੀਂ ਸੀ ਤੇ ਮਾਂ ਕਿਸੇ ਫੈਕਟਰੀ 'ਚ ਕੰਮ ਕਰਦੀ ਸੀ। ਕੁੜੀ ਦੇ ਖ਼ਾਨਦਾਨ ਦਾ ਸਟੈਂਡਰਡ ਸਾਡੇ ਮੁਤਾਬਿਕ ਕੁਝ ਵੀ ਨਹੀਂ ਸੀ, ਪਰ ਮੈਂ ਇੰਗਲੈਂਡ 'ਚ ਪੱਕਾ ਹੋਣ ਦੇ ਲਾਲਚ 'ਚ ਮੰਨ ਗਿਆ। ਚੰਗਾ ਭਲਾ ਵਿਆਹ ਹੋਇਆ ਸਾਡਾ ਤੇ ਮੈਂ ਤਰਸ ਖਾ ਕੇ ਕੁੜੀ ਦੇ ਸਿਰ 'ਤੇ ਪਿਓ ਨਹੀਂ ਐ, ਵਿਆਹ ਦਾ ਸਾਰਾ ਖ਼ਰਚਾ ਵੀ ਆਪ ਕਰਤਾ। ਕੁੜੀ ਦੇ ਗਹਿਣਿਆਂ ਦਾ ਸੈੱਟ, ਵਰੀ ਦਾ ਸਮਾਨ, ਹੋਰ ਨਿੱਕ-ਸੁੱਕ ਖ਼ਰੀਦ ਕੇ ਦਿੱਤਾ। ਮੈਂ ਸੋਚਿਆ ਕੁੜੀ ਇਹ ਨਾ ਸੋਚੇ ਵੀ ਮੁੰਡਾ ਇੰਡੀਆ ਤੋਂ ਆਇਆ, ਇਸ ਲਈ 4000 ਪੌਂਡ ਦੀ ਕਾਰ ਵੀ ਕਢਵਾ ਕੇ ਦੇ ਦਿੱਤੀ। ਪਰ 10,000 ਪੌਂਡ ਖ਼ਰਚ ਕੇ ਵੀ 10 ਦਿਨ ਵੀ ਵਿਆਹ ਨਹੀਂ ਚੱਲਿਆ ਮੇਰਾ। ਪਹਿਲੀ ਰਾਤ ਹੀ ਕੁੜੀ ਦੇ ਲੱਛਣ ਪੁੱਠੇ ਸੀ। ਮੇਰੇ ਸੁਪਨਿਆਂ 'ਚ ਇੱਕ ਸ਼ਰਮੀਲੀ ਤੇ ਨਾਜ਼ੁਕ ਜਿਹੀ ਦੁਲਹਨ ਦਾ ਚਿਹਰਾ ਸੀ, ਜਿਹਦਾ ਘੁੰਡ ਮੈਂ ਸੁਹਾਗ ਰਾਤ ਨੂੰ ਚੁੱਕਣਾ ਸੀ। ਉਹਨੇ ਕਿਸੇ ਕੋਮਲ ਕਲੀ ਵਾਂਗ ਸ਼ਰਮਾ ਕੇ ਦੂਹਰੀ ਹੋ ਜਾਣਾ ਸੀ। ਪਰ ਉੱਥੇ ਤਾਂ ਕੰਮ ਹੀ ਉਲਟ ਸੀ। ਮੇਰੇ ਬੈੱਡਰੂਮ 'ਚ ਜਾਂਦੇ ਨੂੰ ਕੁੜੀ ਅੱਧ ਨੰਗੀ ਬੈੱਡ 'ਤੇ ਪਈ ਸਿਗਰਟ ਪੀ ਰਹੀ ਸੀ, ਜਿਵੇਂ ਕਿਸੇ ਡੂੰਘੀ ਸੋਚ 'ਚ ਡੁੱਬੀ ਹੋਵੇ। "ਸਿਗਰਟ ਪੀਣਾ ਅੱਛੀ ਗੱਲ ਨਹੀਂ ਐ।" ਮੈਂ ਉਹਦੇ ਹੱਥ 'ਚੋਂ ਸਿਗਰਟ ਫੜਨ ਦੀ ਕੋਸ਼ਿਸ਼ ਕੀਤੀ। "Don't tell me what is good and bad. I know what I am doing." ਉਹਨੇ ਹੱਥ ਪਿੱਛੇ ਖਿੱਚ ਕੇ ਸੂਟਾ ਲਾਇਆ। "ਸੌਰੀ।" ਮੈਂ ਸ਼ਰਮਿੰਦਾ ਜਿਹਾ ਹੋ ਗਿਆ। ਉਸ ਰਾਤ ਮੈਨੂੰ ਅਹਿਸਾਸ ਹੋਇਆ ਕਿ ਆਪਣੀ ਵਾਈਫ਼ ਨਾਲ ਸੌਣ ਵਾਲਾ ਮੈਂ ਪਹਿਲਾ ਬੰਦਾ ਨਹੀਂ ਸੀ ਤੇ ਨਾ ਹੀ ਉਹ ਕੋਈ ਕੁਆਰੀ ਕਲੀ ਸੀ। ਮੈਂ ਜ਼ਿੰਦਗੀ ਦੇ ਕੌੜੇ ਸੱਚ ਦਾ ਸਬਰ ਨਾਲ ਘੁੱਟ ਭਰ ਲਿਆ। 2-3 ਦਿਨ ਉਹ ਮੇਰੇ ਨਾਲ ਰਹੀ, ਫਿਰ ਕੰਮ 'ਤੇ ਜਾਣ ਲੱਗ ਪਈ। ਕੰਮ ਵੀ ਅਜੀਬ ਸੀ ਉਹਦਾ। ਕਦੇ ਰਾਤ ਨੂੰ 12 ਵਜੇ ਮੁੜਦੀ, ਕਦੇ ਸਵੇਰੇ 4 ਵਜੇ ਉੱਠ ਕੇ ਚਲੀ ਜਾਂਦੀ। "ਤੂੰ ਸਿੱਧੀ-ਪੁੱਧੀ ਜੌਬ ਕਿਉਂ ਨਹੀਂ ਕਰਦੀ?" ਮੈਂ ਉਸ ਦਿਨ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। "ਸਿੱਧੀ-ਪੁੱਧੀ ਜੌਬ? You ਮੀਨ ਮੈਂ ਡੇਲੀ ਸ਼ਾਮ ਨੂੰ ਆ ਕੇ ਤੇਰੀ ਸੇਵਾ ਕਰਾਂ, ਜਸਟ ਲਾਈਕ my ਮੌਮ, ਜਿਵੇਂ ਉਹ ਮੇਰੇ ਡੈਡ ਦੀ ਕਰਦੀ ਸੀ?" ਉਹ ਖਿਝੀ। "ਪਤੀ ਦੀ ਸੇਵਾ ਕਰਨਾ ਪਤਨੀ ਦਾ ਫ਼ਰਜ਼ ਐ।" ਮੈਂ ਕਿਹਾ। "Why are you sick or disable? Can't you look after yourself?" ਉਹ ਗੁੱਸੇ 'ਚ ਬੋਲੀ। "ਤੇਰਾ ਡੈਡੀ ਡਿਸੇਬਲ ਸੀ ਜੋ ਤੇਰੀ ਮਮ ਉਹਦੀ ਸੇਵਾ ਕਰਦੀ ਸੀ?" ਮੈਨੂੰ ਵੀ ਗੁੱਸਾ ਜਿਹਾ ਆ ਗਿਆ। "My mum is a bloody typical Asian woman. She is a sacrifice her life for my dad. You know, ਮੇਰਾ ਡੈਡ ਮੇਰੀ ਮਮ ਨੂੰ ਰੋਜ਼ ਕੁੱਟਦਾ ਸੀ, ਪਰ ਉਹ ਫਿਰ ਵੀ ਚੁੱਪਚਾਪ ਉਸ ਲਈ ਕੁਕਿੰਗ ਕਰਦੀ ਤੇ ਭਾਂਡੇ ਮਾਂਜਦੀ ਰਹਿੰਦੀ ਸੀ। I am not going to do that. I kick you out if you try to touch me." ਆਖ ਕੇ ਉਹ ਦਰਵਾਜ਼ਾ ਭੰਨਦੀ ਬਾਹਰ ਚਲੀ ਗਈ। ਮੈਂ ਸੁੰਨ ਹੋ ਗਿਆ। ਤਾਂ ਇਹ ਵਿਆਹ ਏ ਮੇਰਾ। ਸੋਚ-ਸੋਚ ਕੇ ਮੇਰਾ ਸਿਰ ਘੁੰਮ ਗਿਆ। ਮੈਂ ਬਾਹਰੋਂ ਜਾ ਕੇ ਆਪਣੇ ਰਿਸ਼ਤੇਦਾਰ ਨੂੰ ਫ਼ੋਨ ਕੀਤਾ। ਮੁੜ ਕੇ ਉਹਨਾਂ ਨੇ ਇਹੀ ਸਮਝਾਇਆ ਕਿ ਜਦੋਂ ਤੱਕ ਪਾਸਪੋਰਟ 'ਤੇ ਸਟੈਂਪ ਨਹੀਂ ਲੱਗਦੀ, ਮੂੰਹ ਬੰਦ ਹੀ ਰੱਖ।
ਤੇ ਮੇਰਾ ਮੂੰਹ ਸੀਂਤਾ ਗਿਆ। ਪਾਸਪੋਰਟ 'ਤੇ ਸਟੈਂਪਾਂ ਕਿਹੜੀਆਂ ਲੱਗਣੀਆਂ ਸੀ? ਮੇਰਾ ਤਾਂ ਘਰ 'ਚ ਰਹਿਣਾ ਹੀ ਦੁੱਭਰ ਹੋਇਆ ਪਿਆ ਸੀ। ਘਰ ਦੀ ਮਾਰਗੇਜ ਮੈਂ ਦਿੰਦਾ, ਸਾਰੇ ਬਿੱਲ ਮੈਂ ਭਰਦਾ, ਪਰ ਮੇਰੀ ਸੱਸ ਤੇ ਘਰਵਾਲੀ ਦਾ ਪਾਰਾ ਹੇਠਾਂ ਨਹੀਂ ਆਉਂਦਾ ਸੀ। ਮੈਂ ਉਸ ਘਰ 'ਚ ਦੰਦਾਂ 'ਚ ਜੀਭ ਵਾਂਗ ਰਹਿਣ ਲੱਗ ਪਿਆ। ਉਹਨਾਂ ਦੇ ਹੌਸਲੇ ਹੋਰ ਵੀ ਵਧ ਗਏ। ਪਹਿਲਾਂ ਤਾਂ ਮੇਰੀ ਵਾਈਫ਼ ਸਿਰਫ਼ ਮੇਰੇ ਨਾਲ ਲੜਦੀ ਹੁੰਦੀ ਸੀ, ਹੁਣ ਉਹਦਾ ਬੁਆਏਫਰੈਂਡ ਵੀ ਘਰ ਆਉਣ ਲੱਗ ਪਿਆ। ਮੇਰੇ ਸਾਹਮਣੇ ਉਹਦੇ ਨਾਲ ਹੱਸ-ਹੱਸ ਕੇ ਗੱਲਾਂ ਕਰਦੀ, ਬਾਹਰ ਘੁੰਮਣ-ਫਿਰਨ ਜਾਂਦੀ। ਕਈ ਵਾਰ ਉਹ ਮੈਨੂੰ ਹੇਠਾਂ ਬੈਠਾ ਛੱਡ ਕੇ ਆਪਣੇ ਬੁਆਏਫਰੈਂਡ ਨਾਲ ਸਾਡੇ ਬੈੱਡਰੂਮ 'ਚ ਕੁੰਡਾ ਲਾਈ ਦੋ-ਦੋ ਘੰਟੇ ਬੈਠੀ ਰਹਿੰਦੀ। ਜਦੋਂ ਗੱਲ ਹੱਦੋਂ ਬਾਹਰ ਜਾਂਦੀ ਦਿਖੀ ਤਾਂ ਮੇਰਾ ਅੰਦਰਲਾ ਮਰਦ ਖੌਲ ਉੱਠਿਆ। ਮੰਮੀ ਜੀ, ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ, ਤੁਸੀਂ ਆਪਣੀ ਕੁੜੀ ਨੂੰ ਸਮਝਾਓ। ਮੈਂ ਆਪਣੀ ਸੱਸ ਕੋਲ ਗੱਲ ਕੀਤੀ, ਨਹੀਂ ਨਿਗਲੀ ਜਾਂਦੀ ਤਾਂ ਥੁੱਕ ਦੇ। ਤੈਨੂੰ ਕਿਸੇ ਡਾਕਟਰ ਨੇ ਨਹੀਂ ਦੱਸਿਆ ਕਿ ਤੂੰ ਮੱਖੀ ਜ਼ਰੂਰ ਨਿਗਲਣੀ ਐ? ਮੇਰੀ ਸੱਸ ਉਲਟਾ ਮੇਰੇ ਗਲ ਪੈ ਗਈ। ਇਹ ਤੁਸੀਂ ਕੀ ਕਹਿ ਰਹੇ ਹੋ ਮੰਮੀ ਜੀ? ਆਪਣੀ ਧੀ ਨੂੰ ਸਮਝਾਉਣ ਦੀ ਬਜਾਏ ਤੁਸੀਂ ਉਲਟਾ ਜਵਾਈ ਨੂੰ ਡਾਂਟਦੇ ਓ, ਕਿੰਨੀ ਮਾੜੀ ਗੱਲ ਐ। ਮੈਨੂੰ ਉਹਦਾ ਇੰਜ ਬੋਲਣਾ ਅਜੀਬ ਲੱਗਿਆ। ਮਾੜੀ ਗੱਲ ਤਾਂ ਹੈ ਹੀ ਜੋ ਤੇਰੇ ਅਰਗਾ ਬਿੱਜੂ ਮੇਰੀ ਮੇਮਾਂ ਅਰਗੀ ਧੀ ਦੇ ਪੱਲੇ ਪੈ ਗਿਆ। ਸਾਰਾ ਕਸੂਰ ਮੇਰਾ ਹੀ ਐ। ਨਾ ਮੈਂ ਮਰਨ ਜੋਗੇ ਵਿਚੋਲੇ ਦੇ ਮਗਰ ਲੱਗਦੀ, ਨਾ ਹੀ ਮੇਰੀ ਹੀਰੇ ਅਰਗੀ ਧੀ ਦਾ ਨਾਸ ਵੱਜਦਾ। ਕਿੱਥੋਂ ਮੇਰੀ ਅਕਲ 'ਤੇ ਪਰਦਾ ਪੈ ਗਿਆ ਸੀ ਜੋ ਮੈਂ ਵਿਆਹ ਲਈ ਹਾਂ ਕਰਤੀ। ਮੇਰੀ ਧੀ ਤਾਂ ਮੰਨਦੀ ਨਹੀਂ ਸੀ। ਮੈਂ ਹੀ ਜ਼ੋਰ ਪਾ ਕੇ ਤੇਰੇ ਨਾਲ ਉਹਨੂੰ ਨੂੜਿਆ। ਉਹ ਲੜਾਈ ਦੇ ਮੂਡ 'ਚ ਸੀ। ਇਹੋ ਜਿਹੀ ਵੀ ਕੀ ਮਜਬੂਰੀ ਸੀ ਤੁਹਾਡੀ, ਨਾ ਕਰਦੇ ਵਿਆਹ। ਮੈਂ ਕਿਹੜਾ ਤੁਹਾਡੇ ਘਰ ਰਿਸ਼ਤਾ ਮੰਗਣ ਆਇਆ ਸੀ? ਮੈਨੂੰ ਆਪਣੇ ਆਪ 'ਤੇ ਕਾਬੂ ਰੱਖਣਾ ਔਖਾ ਹੋ ਗਿਆ। ਹੁਣ ਤੁਰ ਜਾ, ਹੁਣ ਕਿਹੜਾ ਤੈਨੂੰ ਕੋਈ ਰੋਕਦਾ। ਮੇਰੀ ਧੀ ਦਾ ਤਾਂ ਤੂੰ ਨੱਕ ਹੇਠਾਂ ਨਹੀਂ ਆਇਆ। ਜੇ ਤੈਨੂੰ ਵੀ ਉਹ ਪਸੰਦ ਨਹੀਂ ਹੈ ਤਾਂ ਡਾਈਵੋਰਸ ਦੇ ਕੇ ਪਰ੍ਹਾਂ ਮਾਰ। ਉਹਦੀ ਆਵਾਜ਼ ਉੱਚੀ ਹੋਈ। ਧੰਨਵਾਦ।